ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਦੇ ਵਿੱਚ ਮੋਹਨ ਦੇ ਵਿੱਚ ਸੜਕ ਹਾਦਸੇ ਦੇ ਇੱਕ ਰੌਂਗਟੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤੇਜ਼ ਰਫ਼ਤਾਰ ਆਲਟੋ ਕਾਰ ਨੇ ਸੜਕ ਤੇ ਦੂਜੇ ਵੱਲ ਜਾ ਰਹੀ ਸਕੂਲ ਵੈਨ ਨੂੰ ਟੱਕਰ ਮਾਰ ਦਿੱਤੀ ਹੈ ਤੇ ਵੈਨ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ।
ਸੜਕ ਹਾਦਸੇ ਦਾ ਇਹ ਲਾਈਵ ਵੀਡੀਓ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਮੋਹਨ ਦਾ ਹੈ। ਤੁਸੀਂ ਵੇਖ ਸਕਦੇ ਹੋ ਕਿ ਸੜਕ ਦੇ ਖੱਬੇ ਪਾਸੇ ਤੋਂ ਸਕੂਲ ਵੈਨ ਜਾ ਰਹੀ ਹੈ ਤੇ ਸੜਕ ਦੇ ਸੱਜੇ ਪਾਸੇ ਤੋਂ ਸਾਹਮਣੇ ਤੋਂ ਤੇਜ਼ ਰਫ਼ਤਾਰ ਅਲਟੋ ਕਾਰ ਆ ਰਹੀ ਹੈ, ਤਾਂ ਕਾਰ ਡਿਵਾਈਡਰ ਦੇ ਉੱਪਰ ਤੋਂ ਦੂਜੇ ਪਾਸੇ ਆ ਕੇ ਵੈਨ ਨੂੰ ਜ਼ੋਰਦਾਰ ਟੱਕਰ ਮਾਰ ਦਿੰਦੀ ਹੈ। ਇਸ ਟੱਕਰ ਦੇ ਬਾਅਦ ਵੈਨ ਦੇ ਪਰਖੱਚੇ ਤੱਕ ਉੱਡ ਗਏ। ਸਕੂਲ ਵੈਨ ਡਰਾਈਵਰ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਇਲਜ਼ਾਮ ਹੈ ਕਿ ਇੱਕ ਮਹਿਲਾ ਆਪਣੇ ਪਤੀ ਦੇ ਨਾਲ ਕਾਰ ਚਲਾਉਣਾ ਸਿੱਖ ਰਹੀ ਸੀ, ਉਸ ਦੀ ਗਲਤੀ ਦੇ ਚੱਲਦਿਆਂ ਹੀ ਇਹ ਹਾਦਸਾ ਵਾਪਰਿਆ।
ਮੋਹਨ ਕੇ ਠਾੜ ਤੋਂ ਇਹ ਜਿਹੜਾ ਲੜਕਾ ਰਿੰਕੂ ਹੈ, ਸਕੂਲ ਵੈਨ ਦੇ ਬੱਚੇ ਲੈ ਕੇ ਜਾਂਦਾ ਹੈ ਲਿਟਲ ਫਲਾਵਰ ਸਕੂਲ ਦੇ ਵਿੱਚ, ਔਰ ਸਵੇਰ ਸਾਢੇ ਸੱਤ ਵਜੇ ਬੱਚੇ ਜਿਹੜੇ ਵੱਡੇ ਹੈ ਇੱਕ ਗੇੜਾ ਪਹਿਲਾਂ ਲੈ ਕੇ ਜਾਂਦੇ ਆ, ਛੋਟੇ ਬੱਚਿਆਂ ਨੂੰ ਬਾਅਦ ਦੇ ਵਿੱਚ ਲੈ ਕੇ ਜਾਂਦੇ ਆ। ਤੇ ਤਕਰੀਬਨ ਸਾਢੇ ਕੁ ਸੱਤ ਵਜੇ ਜਦੋਂ ਇਹ ਵਾਪਸੀ ਆ ਰਹੇ ਸੀ ਸਕੂਲ ਦੇ ਵਿੱਚ ਬੱਚੇ ਵੱਡੇ ਛੱਡਣ ਤੋਂ ਬਾਅਦ, ਤਾਂ ਇੱਕ ਲੜਕੀ ਹੈ ਜਿਹੜੀ ਆਲਟੋ ਕਾਰ ਦੇ ਉੱਪਰ ਡਰਾਈਵਰੀ ਸਿੱਖ ਰਹੀ ਸੀ, ਉਹ ਮੋਹਨ ਕੇ ਉਤਾੜ ਪਿੰਡ ਦੇ ਕੋਲ, ਜਿਵੇਂ ਕਿ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੈ, ਉਹ ਉਹਦੇ ਨਾਲ ਘਰ ਵਾਲਾ ਸੀ। ਕੁੜੀ ਦਾ ਨਾਂ ਸੁਨੀਤਾ ਰਾਣੀ ਹੈ ਔਰ ਉਹਦੇ ਘਰ ਵਾਲੇ ਦਾ ਨਾਂ ਜਿਹੜਾ ਉਹ ਪਵਨਦੀਪ ਹੈ। ਬਹਾਦਰ ਕੇ ਦੀ ਉਹ ਲੜਕੀ ਹੈ, ਛੋਟੀ ਪਿੰਡੀ ਉਹ ਕੁੜੀ ਵਿਆਹੀ ਹੋਈ ਹੈ। ਉਸ ਲੜਕੀ ਦੀ ਗਲਤੀ ਦੇ ਕਾਰਨ ਉਹਨਾਂ ਨੇ ਜਿਹੜੀ ਉਹ ਕਾਰ ਹੈ ਡਰਾਈ ਡਿਵਾਈਡਰਾਂ ਦੇ ਉੱਪਰੋਂ ਦੀ ਚੜ੍ਹਾ ਕੇ ਸਿੱਧਾ ਜਿਹੜੀ ਹੈ ਵੈਨ ਦੇ ਵਿੱਚ ਮਾਰੀ ਹੈ, ਤੇ ਵੈਨ ਦੇ ਵਿੱਚ ਡਾਇਰੈਕਟ ਹਿੱਟ ਹੋਣ ਕਾਰਨ ਜਿਹੜਾ ਮੌਕੇ ਤੇ ਹੀ ਇਹ ਰਿੰਕੂ ਸੀਗਾ ਲੜਕਾ, ਉਹ ਮੌਕੇ ਤੇ ਹੀ ਖਤਮ ਹੋ ਗਿਆ।
ਬਚਾਅ ਦੀ ਗੱਲ ਰਹੀ ਕਿ ਹਾਦਸੇ ਦੇ ਸਮੇਂ ਵੈਨ ਦੇ ਵਿੱਚ ਬੱਚੇ ਨਹੀਂ ਸਨ, ਵਰਨਾ ਵੱਡਾ ਨੁਕਸਾਨ ਹੋ ਸਕਦਾ ਸੀ। ਜਦੋਂ ਹਾਦਸਾ ਹੋਇਆ ਉਸ ਸਮੇਂ ਵੈਨ ਡਰਾਈਵਰ ਵੱਡੇ ਬੱਚਿਆਂ ਨੂੰ ਸਕੂਲ ਛੱਡ ਕੇ ਛੋਟੇ ਬੱਚਿਆਂ ਨੂੰ ਲੈਣ ਜਾ ਰਿਹਾ ਸੀ। ਪੁਲਿਸ ਨੇ ਸੀਸੀਟੀਵੀ ਕਬਜ਼ੇ ਦੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਫਿਰੋਜ਼ਪੁਰ ਤੋਂ ਪ੍ਰਦੀਪ ਕੁਮਾਰ, news eighteen Punjab.
Times के प्रायोजक
Aerotro Homes near Mohali Airport. Call nine two zero seven four nine two zero seven four.
News headlines के प्रायोजक।
Aerotro Homes near Mohali Airport. Call nine two zero seven four nine two zero seven four.